ਹਾਂਜੀ, ਜੈ ਸ਼੍ਰੀ ਰਾਮ ਜੀ। ਸਾਰੇ ਨਗਰ ਨਿਵਾਸੀਆਂ ਨੂੰ, ਸਾਰੇ ਧਰਮ ਪ੍ਰੇਮੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਅੱਜ ਰਾਮਲੀਲਾ ਮੂਣਕ ਵਿਖੇ ਰਾਮਲੀਲਾ ਸ਼ੁਰੂ ਹੋਣ ਜਾ ਰਹੀ ਹੈ। ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਵੀ ਆਪਦੇ ਆਪਦੇ ਬੱਚਿਆਂ ਨੂੰ ਲੈ ਕੇ, ਪਰਿਵਾਰਾਂ ਨੂੰ ਲੈ ਕੇ ਰਾਮਲੀਲਾ ਦੇਖਣ ਲਈ ਜ਼ਰੂਰ ਆਇਆ ਜਾਵੇ। ਬਹੁਤ ਹੀ ਸੋਹਣੇ ਸੋਹਣੇ ਜੋ ਪ੍ਰੋਗਰਾਮ ਨੇ, ਰਾਮਲੀਲਾ ਦੇ ਸੀਨ ਨੇ, ਧਾਰਮਿਕ ਸੀਨ ਦਿਖਾਏ ਜਾਣਗੇ। ਬਹੁਤ ਹੀ ਸੋਹਣਾ ਮੰਚ ਤਿਆਰ ਕੀਤਾ ਗਿਆ ਹੈ, ਲਾਈਟਿੰਗ ਦਾ ਪੂਰਾ ਪ੍ਰਬੰਧ ਹੈ ਤੇ ਪਬਲਿਕ ਨੂੰ ਬੈਠਣ ਵਾਸਤੇ ਮੈਟਿੰਗ ਦਾ ਪੂਰਾ ਪ੍ਰਬੰਧ ਹੈ। ਇਸ ਲਈ ਮੈਂ ਬੇਨਤੀ ਕਰਦਾ ਹਾਂ ਵੀ ਸਾਰੇ ਜਣੇ ਜ਼ਰੂਰ ਪਹੁੰਚ ਕੇ ਆਪਦੇ ਬੱਚਿਆਂ ਨੂੰ ਰਾਮਲੀਲਾ ਦੇ ਇਤਿਹਾਸ ਤੋਂ ਜਾਣੂ ਕਰਾਇਆ ਜਾਵੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜ਼ਰੂਰ ਪਹੁੰਚੋ ਜੀ। ਅੱਜ ਤੋਂ ਰਾਮਲੀਲਾ ਸਟਾਰਟ ਹੈ। 2 ਤਰੀਕ ਨੂੰ ਸਾਰੇ ਸ਼ਹਿਰ ਵਿੱਚ ਸ਼ੋਭਾ ਯਾਤਰਾ ਕੱਢੀ ਜਾਊਗੀ ਤੇ ਸਟੇਡੀਅਮ ਮੂਣਕ ਵਿਖੇ ਰਾਮ ਤੇ ਰਾਵਣ ਦਾ ਯੁੱਧ ਦਿਖਾ ਕੇ ਰਾਵਣ ਦੇ ਪੁਤਲੇ ਨੂੰ ਅੱਗ ਦਿੱਤੀ ਜਾਵੇਗੀ। ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ।